ਬੜਾ ਵਧੀਆ ਇਨਸਾਨ ਨਹੀਂ ਹੈਗਾ। ਮੇਰੇ ਜਿਹੜੇ ਐਕਸ਼ਨ ਨੇ, ਮੇਰੀਆਂ ਹਰਕਤਾਂ ਬਹੁਤ ਮਾੜੀਆਂ ਨੇ। ਮੈਂ ਜਿਉਂਦੇ ਜੀ ਨਰਕ ਦੇਖ ਕੇ ਜਾਊਂਗਾ ਇੱਥੋਂ। ਜਿਹੜੇ ਦਿਮਾਗ ਦੇ ਵਿੱਚ ਤੁਹਾਡੇ ਤਾਕਤ ਪਈ ਆ, ਗਿਆਨ ਪਿਆ, ਉਹਨੂੰ ਕੱਢ ਕੇ ਲੈ ਕੇ ਆਓ।
ਮੈਂ ਉਰੋਂ ਤਾਰੀਫ ਕਰਨੀ ਚਾਹੂੰਗਾ ਮੇਰੇ ਵੱਡੇ ਭਰਾ ਸਰਦਾਰ ਨਵਜੋਤ ਸਿੰਘ ਜੀ ਜਰਗ ਦੀ। ਮੈਂ ਬਤੌਰ ਉਰੇ ਕੈਬਨਿਟ ਮਿਨਿਸਟਰ ਨਹੀਂ ਆਇਆ, ਮੈਂ ਬਤੌਰ ਉਰੇ ਇੱਕ ਭਰਾ ਦਾ ਫਰਜ਼ ਅਦਾ ਕਰਨ ਆਇਆ।
ਰਾਜਾ ਜਗਦੇਵ ਮਾਡਲ ਸੀਨੀਅਰ ਸੈਕੰਡਰੀ ਸਕੂਲ ਜਰਗ ਵਿਖੇ ਕਰਵਾਇਆ ਗਿਆ ਸੱਭਿਆਚਾਰਕ ਤੇ ਇਨਾਮ ਵੰਡ ਸਮਾਰੋਹ। ਸਮਾਗਮ ਦੌਰਾਨ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ, ਹਲਕਾ ਵਿਧਾਇਕ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ, ਅੰਤਰਰਾਸ਼ਟਰੀ ਲੋਕ ਗਾਇਕਾ ਸੁੱਖੀ ਬਰਾੜ, ਕਬੱਡੀ ਖਿਡਾਰੀ ਪਿੰਕਾ ਜਰਗ ਸਮੇਤ ਹੋਰਾਂ ਦਾ ਹੋਇਆ ਵਿਸ਼ੇਸ਼ ਸਨਮਾਨ। ਪ੍ਰਿੰਸੀਪਲ ਸਵਰਗਵਾਸੀ ਹਰਦੇਵ ਸਿੰਘ ਮੰਡੇਰ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਪੰਜਾਬ ਭਰ ਵਿੱਚ ਵਿੱਦਿਆ, ਖੇਡਾਂ, ਧਾਰਮਿਕ ਤੇ ਸੱਭਿਆਚਾਰਕ ਗਤੀਵਿਧੀਆਂ ਵਿੱਚ ਨਿਮਾਣਾ ਖੱਟਣ ਵਾਲੇ ਰਾਜਾ ਜਗਦੇਵ ਮਾਡਲ ਸੀਨੀਅਰ ਸੈਕੰਡਰੀ ਸਕੂਲ ਜਰਗ ਦੇ ਮੁੱਖ ਪ੍ਰਬੰਧਕ ਨਵਜੋਤ ਸਿੰਘ ਮੰਡੇਰ, ਸੂਬਾ ਚੇਅਰਮੈਨ ਪੰਜਾਬ ਜੈਨਕੋ, ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੁਸਾਇਟੀ ਜਰਗ ਦੇ ਪ੍ਰਧਾਨ ਬੀਬੀ ਪਰਮਜੀਤ ਕੌਰ ਮੰਡੇਰ, ਪ੍ਰਿੰਸੀਪਲ ਜਸਵੀਰ ਕੌਰ ਮੰਡੇਰ ਤੇ ਸਮੂਹ ਸਟਾਫ ਵੱਲੋਂ ਸਾਲਾਨਾ ਸੱਭਿਆਚਾਰਕ ਤੇ ਇਨਾਮ ਵੰਡ ਸਮਾਰੋਹ ਬੜੇ ਹੀ ਧੂਮ ਧੜੱਕੇ ਨਾਲ ਕਰਵਾਇਆ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਹਲਕਾ ਵਿਧਾਇਕ ਪਾਇਲ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਨੇ ਕੀਤੀ। ਸਮਾਗਮ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਅਤੇ ਅੰਤਰਰਾਸ਼ਟਰੀ ਪੰਜਾਬੀ ਲੋਕ ਗਾਇਕਾ ਬੀਬੀ ਸੁੱਖੀ ਬਰਾੜ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪੁੱਜੇ। ਇਸ ਮੌਕੇ ਤੇ ਕਬੱਡੀ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਅਤੇ ਨੌਜਵਾਨ ਪੀੜ੍ਹੀ ਨੂੰ ਖੇਡਾਂ ਤੇ ਕਸਰਤ ਵੱਲ ਪ੍ਰੇਰਿਤ ਕਰਨ ਅਤੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਪਿੰਕਾ ਜਰਗ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵਿਦਿਆਰਥੀਆਂ ਵੱਲੋਂ ਪੇਸ਼ ਕੀਤਾ ਸੱਭਿਆਚਾਰਕ ਪ੍ਰੋਗਰਾਮ ਦਰਸ਼ਕਾਂ ਦੀ ਖਿੱਚ ਦਾ ਕੇਂਦਰ ਬਣਿਆ। ਸੱਭਿਆਚਾਰਕ ਪ੍ਰੋਗਰਾਮ ਦੌਰਾਨ ਪੰਜਾਬੀ ਦੇ ਅਮੀਰ ਵਿਰਸੇ, ਪੰਜਾਬੀ ਸੱਭਿਆਚਾਰ ਦੀਆਂ ਵੰਨ ਸੁਵੰਨੀਆਂ ਵੰਨਗੀਆਂ ਪੇਸ਼ ਕੀਤੀਆਂ ਗਈਆਂ। ਸਮਾਗਮ ਦੇ ਅੰਤ ਵਿੱਚ ਪੰਜਾਬ ਦਾ ਮਸ਼ਹੂਰ ਲੋਕ ਨਾਚ ਗਿੱਧਾ ਪੇਸ਼ ਕੀਤਾ ਗਿਆ। PT News Punjab ਦੇ ਨਾਲ ਜਰਗ ਤੋਂ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਲਵਾਂ ਜਿਹੜੀਆਂ ਅ, ਪੇਸ਼ਕਾਰੀਆਂ ਨੇ, ਜ਼ਰੂਰ ਚਾਹਾਂਗੇ ਕਿ ਕੋਈ ਤੁਸੀਂ ਸੱਭਿਆਚਾਰਕ ਮੰਤਰੀ ਹੋ, ਤੁਹਾਨੂੰ ਇਹ ਸੱਭਿਆਚਾਰ ਦੀਆਂ ਪੇਸ਼ਕਾਰੀਆਂ ਨਾਲ ਦਿਖਾਈਆਂ ਜਾਣ।
ਮੇਰੀ ਅੰਮਾ ਦੇ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ।
ਬਈ ਹੋ ਅਮਲੀ ਟੋਲਾ ਇਕੱਠਾ ਹੋ ਕੇ ਬੈਠ ਤੇ ਗੱਲਾਂ ਕਰਦਾ ਬਈ ਸਿਗਰਟ, ਬੀੜੀ, ਸੁਲਫਾ, ਗਾਂਜਾ। ਬੱਲੇ ਸਿਗਰਟ, ਬੀੜੀ, ਸੁਲਫਾ, ਗਾਂਜਾ, ਸਮੈਕ ਬਿਨਾਂ ਨਹੀਂ ਸਰਦਾ ਬਈ ਕਿ ਅਮਲੀ।
ਨੂੰ ਪੈ ਗਿਆ ਦੌਰਾ, ਬੱਲੇ, ਇੱਕ ਅਮਲੀ ਨੂੰ ਪੈ ਗਿਆ ਦੌਰਾ, ਹੋ ਜਾਂਦਾ ਏ ਮਰਦਾ ਰੰਗਲੀ ਦੁਨੀਆ ਤੋਂ, ਰੰਗਲੀ ਦੁਨੀਆ ਤੋਂ, ਐਵੇਂ ਦਾ ਨੀ ਦੁਨੀਆ ਤੋਂ, ਕੱਟਣ ਗਿਆ ਸੀ, ਬਾਰੀ ਵਰਸੀ ਕੱਟਣ ਗਿਆ ਸੀ, ਕੀ ਕੱਟ ਲਿਆਂਦਾ? ਕੱਟ ਕੇ ਲਿਆਂਦਾ ਕੇਲਾ, ਬਹਿ ਜਾ ਮੇਰੇ ਸਾਈਕਲ ਤੇ, ਤੈਨੂੰ ਦਿਖਾਵਾਂ ਜਰਗ ਦਾ ਮੇਲਾ। ਬਹਿ ਜਾ ਮੇਰੇ ਸਾਈਕਲ ਤੇ, ਤੈਨੂੰ ਦਿਖਾਵਾਂ ਜਰਗ ਦਾ ਮੇਲਾ। ਬਹਿ ਜਾ ਮੇਰੇ ਸਾਈਕਲ ਤੇ, ਤੈਨੂੰ ਦਿਖਾਵਾਂ ਜਰਗ ਦਾ ਮੇਲਾ। ਬਹਿ ਜਾ ਮੇਰੇ ਸਾਈਕਲ ਤੇ, ਤੈਨੂੰ ਦਿਖਾਵਾਂ ਜਰਗ ਦਾ ਮੇਲਾ।
ਸਤਿਕਾਰਯੋਗ ਗੁਰੂ ਸਵਾਰੀ, ਗੁਰੂ ਰੂਪੀ ਸਾਧ ਸੰਗਤ ਜੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਔਰ ਗੁਰੂ ਮਹਾਰਾਜ ਦੀ ਦਿੱਤੀ ਹੋਈ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਜਗਦੇਵ ਮਾਡਲ ਸੀਨੀਅਰ ਸੈਕੰਡਰੀ ਸਕੂਲ ਜਰਗ ਵਿਖੇ ਖੰਨੇ ਦੇ ਵਿੱਚ ਜਨਮ ਹੋਇਆ, ਖੰਨੇ 'ਚ ਪੜ੍ਹੇ, ਵੱਡੇ ਹੋਏ। ਸੋ ਇਹ ਮੇਰਾ ਇਸ ਮਿੱਟੀ ਚੋਂ, ਇਸ ਇਲਾਕੇ ਚੋਂ ਜਿਹੜੀ ਖੁਸ਼ਬੂ ਆਉਂਦੀ ਹੈ, ਉਹ ਅਪਣੱਤ ਦੀ ਆਉਂਦੀ ਹੈ। ਜਿੱਥੇ ਤੱਕ ਗੱਲ ਰਹੀ ਅੱਜ ਦੇ ਐਨੂਅਲ ਫੰਕਸ਼ਨ ਦੀ, ਮੈਂ ਬਤੌਰ ਉਰੇ ਕੈਬਨਿਟ ਮਿਨਿਸਟਰ ਨਹੀਂ ਆਇਆ, ਮੈਂ ਬਤੌਰ ਉਰੇ ਇੱਕ ਭਰਾ ਦਾ ਫਰਜ਼ ਅਦਾ ਕਰਨ ਆਇਆ। ਮੈਂ ਉਰੋਂ ਤਾਰੀਫ ਕਰਨੀ ਚਾਹੂੰਗਾ ਮੇਰੇ ਵੱਡੇ ਭਰਾ ਸਰਦਾਰ ਨਵਜੋਤ ਸਿੰਘ ਜੀ ਜਰਗ ਦੀ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਲੋਕ ਦੇਖੇ ਨੇ ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਰੱਬ ਕੋਈ, ਉਹ ਪਰਮਾਤਮਾ ਅਕਾਲ ਪੁਰਖ ਕੋਈ ਗੁਣ ਪਾ ਕੇ ਭੇਜਦਾ।
ਮੈਂ ਜਰਗ ਸਾਹਿਬ ਦੇ ਨਾਲ ਅਸੀਂ ਇੰਨਾ ਕੰਮ ਕੀਤਾ ਪੋਲੀਟੀਕਲ ਪਾਰਟੀ 'ਚ, ਇੰਨਾ ਲੰਬਾ ਸਮਾਂ ਸੰਘਰਸ਼ ਕੀਤਾ ਕਿ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਦਾਰ ਨਵਜੋਤ ਸਿੰਘ ਜੀ ਜਰਗ ਨੂੰ ਜੈਨਕੋ ਪੰਜਾਬ ਦਾ ਜਿੱਥੇ ਚੇਅਰਮੈਨ ਨਿਯੁਕਤ ਕੀਤਾ, ਉੱਥੇ ਪਾਰਟੀ ਦੇ ਸੰਗਠਨ ਦੇ ਵਿੱਚ ਬਹੁਤ ਹੀ ਅਹਿਮ ਭੂਮਿਕਾ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਵਜੋਂ ਦਿੱਤੀ ਹੋਈ ਹੈ। ਹੁੰਦੀ ਹੈ। ਮੈਂ ਉਰੋਂ ਇੱਕ ਤਾਰੀਫ ਸਾਡੀ ਭੈਣ ਦੀ ਵੀ ਕਰਨੀ ਚਾਹੁੰਦਾ, ਜਸਵੀਰ ਕੌਰ ਮੰਡੇਰ ਜੀ ਦੀ। ਸਾਡੀ ਭੈਣ ਨੇ, ਆਮ ਤੌਰ ਤੇ ਇਨਸਾਨ ਇੱਕ ਜ਼ਿੰਮੇਵਾਰੀ ਨਿਭਾਉਂਦਾ, ਇਹਨਾਂ ਨੇ ਤੇਰੀ ਜ਼ਿੰਮੇਵਾਰੀ ਨਿਭਾਈ ਹੈ, ਤਿੰਨ ਜ਼ਿੰਮੇਵਾਰੀਆਂ। ਇੱਕ ਇਸ ਸਕੂਲ ਪ੍ਰਤੀ ਜ਼ਿੰਮੇਵਾਰੀ, ਇੱਕ ਆਪਣੇ ਪਰਿਵਾਰ ਪ੍ਰਤੀ ਜ਼ਿੰਮੇਵਾਰੀ। ਦੀ ਕੁੱਖ ਚੋਂ ਐਸੇ ਲਾਲ ਪੈਦਾ ਹੋਏ, ਸੋ ਉਹ ਇਸ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਉਹ ਕਿਰਪਾ ਕਹਿ ਸਕਦਾ ਮੈਂ ਤਾਂ। ਅੱਜ ਬਹੁਤ ਤੁਹਾਡੇ ਵਿੱਚ ਪਹੁੰਚ ਕੇ ਮਾਣ ਮਹਿਸੂਸ ਹੋਇਆ। ਸਾਡੇ ਇਸ ਹਲਕੇ ਪਾਇਲ ਤੋਂ ਐਮ ਐਲ ਏ ਮੇਰੇ ਵੱਡੇ ਵੀਰ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਉਹ ਹਾਜ਼ਰੀ ਵੀ ਲਗਵਾ ਕੇ ਗਏ ਨੇ। ਉਹਨਾਂ ਦੇ ਧਰਮ ਸੁਪਤਨੀ ਰਮਨਜੀਤ ਕੌਰ ਸਾਡੇ ਭੈਣ ਜੀ ਸਾਡੇ ਵਿੱਚ ਬਿਰਾਜਮਾਨ ਨੇ, ਉਰੇ ਆਏ ਨੇ। ਤਹਿ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ। ਇਹਨਾਂ ਨੇ ਇੰਨਾ ਲੰਬਾ ਸਮਾਂ ਉਚੇਚੇ ਤੌਰ ਤੇ ਅੱਜ ਇਸ ਸਕੂਲ ਦੇ ਫੰਕਸ਼ਨ ਲਈ ਕੱਢਿਆ।
ਜੇ ਬਾਹਰ ਤੁਹਾਡੀ ਪਰਸਨੈਲਿਟੀ ਲੋਕਾਂ 'ਚ ਕੋਈ ਹੋਰ ਆ ਵੀ ਹਾਂ ਪਿੰਕਾ ਆ ਗਿਆ, ਬਹੁਤ ਵਧੀਆ ਇਨਸਾਨ ਆ, ਪੰਜਾਬ ਨੂੰ ਬਦਲ ਰਿਹਾ, ਪਰ ਬੈਕ ਐਂਡ ਤੇ ਮੈਂ ਕੋਈ ਬੜਾ ਵਧੀਆ ਇਨਸਾਨ ਨਹੀਂ ਹੈਗਾ। ਮੇਰੇ ਜਿਹੜੇ ਐਕਸ਼ਨ ਨੇ, ਮੇਰੀਆਂ ਹਰਕਤਾਂ ਬਹੁਤ ਮਾੜੀਆਂ ਨੇ। ਮੈਂ ਜਿਉਂਦੇ ਜੀ ਨਰਕ ਦੇਖ ਕੇ ਜਾਊਂਗਾ ਇੱਥੋਂ, ਕਿਉਂਕਿ ਲੋਕ ਮੈਂ ਬਚਦਾ ਫਿਰੂੰਗਾ ਲੋਕਾਂ ਤੋਂ, ਕਿਉਂਕਿ ਬਾਹਰ ਤਾਂ ਮੈਨੂੰ ਲੋਕ ਹੋਰ ਤਰ੍ਹਾਂ ਜਾਣਦੇ ਨੇ ਕਿ ਯਾਰ ਪਿੰਕਾ ਸ਼ਰਾਬ ਨਹੀਂ ਪੀਂਦਾ, ਪਿੰਕਾ ਕੋਈ ਨਸ਼ਾ ਨਹੀਂ ਕਰਦਾ, ਇਹ ਤਾਂ ਲੋਕਾਂ ਨੂੰ ਬਚਾ ਰਿਹਾ। ਜੇ ਮੈਂ ਅੰਦਰ ਸ਼ਰਾਬ ਪੀਂਦਾ ਹੁੰਦਾ, ਖੁਦ ਕੋਈ ਨਸ਼ਾ ਕਰਦਾ ਜਾਂ ਮੈਨੂੰ ਹੋਰ ਕੀ ਐਬ ਹੁੰਦੇ, ਤਾਂ ਮੈਂ ਲੋਕਾਂ ਤੋਂ ਲੁਕ ਲੁਕ ਕੇ ਉਹ ਚੀਜ਼ਾਂ ਕਰਦਾ। ਜੇ ਤੁਸੀਂ ਜਿਉਂਦੇ ਜੀ ਸੁੱਖ ਦੇਖਣਾ ਚਾਹੁੰਦੇ ਹੋ ਨਾ, ਜਿਹੜੀ ਪਰਸਨੈਲਿਟੀ ਤੁਹਾਡੀ ਲੋਕ ਜਾਣਦੇ ਨੇ ਤੁਹਾਨੂੰ ਬਾਹਰ, ਉਹੀ ਤੁਸੀਂ ਖੁਦ ਬਣ ਜਾਓ, ਤਾਂ ਤੁਸੀਂ ਨਾਲੇ ਆਪ ਬਦਲੋਗੇ, ਨਾਲੇ ਤੁਸੀਂ ਜ਼ਮਾਨਾ ਬਦਲ ਦੋਗੇ। ਹੁਣ ਉਹ ਟਾਈਮ ਨਹੀਂ ਰਿਹਾ ਕਿ ਤੁਸੀਂ ਬੁਲਾਰਿਆਂ ਨੂੰ ਸੁਣੋ ਜਾਂ ਬੈਠ ਕੇ ਤੁਸੀਂ ਭਗਤੀਆਂ ਕਰੋ, ਕੁਛ ਵੀ ਨਹੀਂ। ਗਰਾਊਂਡ ਲੈਵਲ ਤੇ ਆਓ, ਇੱਕ ਵੀ ਤੁਹਾਨੂੰ ਗਿਆਨ ਦੀ ਗੱਲ ਪਤਾ, ਉਹਨੂੰ ਆਪਣੀ ਐਨਰਜੀ ਦੇ ਥਰੂ ਗਰਾਊਂਡ ਤੇ ਲੈਵਲ ਤੇ ਲੈ ਕੇ ਅੱਗੇ ਕੰਮ ਕਰਨ ਦਾ ਟਾਈਮ ਆ। ਸੋ ਬਾਕੀ ਸੈਲਫ ਕੌਨਫੀਡੈਂਸ ਆ ਜਿਹੜਾ ਆਪਾਂ ਨੂੰ ਲੈ ਕੇ ਆਉਣਾ ਪੈਣਾ। ਵੀਰੇ ਸੌਰੀ, ਮੈਂ ਤੁਹਾਡਾ ਥੋੜ੍ਹਾ ਟਾਈਮ ਲੈ ਲਿਆ, ਕਿਉਂਕਿ ਮੈਂ ਬਹੁ- ਮੈਂ ਮਾਈਕ ਤੁਹਾਨੂੰ ਦੱਸੀ ਜਾਂਦਾ, ਇਹ ਚੀਜ਼ਾਂ ਮੇਰੇ ਰਾਤ ਨੂੰ ਮੈਨੂੰ ਅੰਦਰੋਂ ਹਰਟ ਕਰਦੀ ਨੇ ਕਿ ਮੈਨੂੰ ਜੋਤੀ ਵੀਰੇ ਨੇ ਅੱਜ ਕਹਿਤਾ ਕਿ ਇਹ ਮੁੰਡਾ ਪੰਜਾਬ ਬਦਲਣਾ ਚਾਹੁੰਦਾ, ਇਹ ਮੁੰਡੇ ਨੇ ਨੈਚੁਰਲ ਬੋਡੀ ਬਣਾਈ ਆ। ਮੈਂ ਸੋਚਦਾ ਕਿ ਮੈਂ ਇੱਦਾਂ ਦਾ ਹੈਗਾ, ਕਿ ਯਾਰ ਮੈਂ ਇੱਦਾਂ ਦਾ ਤਾਂ ਨਹੀਂ ਕਿ ਮੈਂ ਦੁਨੀਆ ਨੂੰ ਝੂਠ ਬੋਲ ਕੇ ਕੁਛ ਇੱਕ ਅਲੱਗ ਔਰਾ ਕ੍ਰੀਏਟ ਕਰੀ ਬੈਠਾ ਕਿ ਲੋਕ ਮੈਨੂੰ ਹੋਰ ਕੁਛ ਜਾਣਦੇ ਨੇ। ਸੋ ਮਾਈਕ ਤੇ ਤਾਂ ਮੈਂ ਘੱਟ ਬੋਲਦਾ। ਤੁਹਾਨੂੰ ਸਾਰਿਆਂ ਨੂੰ ਬਹੁਤ ਗਿਆਨ ਪਤਾ। ਅੱਜ ਤੱਕ ਫਿਲੋਸਫਰਾਂ ਨੇ, ਗੁਰੂ ਸਾਹਿਬਾਨਾਂ ਨੇ ਤੁਹਾਡੇ ਤੱਕ ਚੰਗੀ ਬਾਣੀ ਦੇ ਥਰੂ ਇੱਕ ਗਿਆਨ ਪਹੁੰਚਦਾ ਕਰਤਾ। ਹੁਣ ਟਾਈਮ ਆ ਇੰਪਲੀਮੈਂਟ ਕਰਨ ਦਾ, ਗਰਾਊਂਡ ਲੈਵਲ ਤੇ ਆ ਕੇ ਕੰਮ ਕਰਨ ਦਾ। ਸੋ ਇੰਨੀ ਕੁ ਮੈਂ ਤਾਂ ਇਹੀ ਕਹਿਣਾ, ਸਾਡਾ ਇੱਕ ਸਿੰਪਲ ਆ ਥਿਊਰੀ ਆ, ਨਹੀਂ ਚਾਹੀਦੀ, ਸਾਡੇ ਤੋਂ ਪਰੇ ਰੱਖੋ, ਸਾਡੇ ਤੋਂ ਪਰੇ ਰੱਖੋ। ਜ਼ਮਾਨੇ ਦੇ ਵਿੱਚ ਉਹੀ ਵਿਕਦਾ ਜੋ ਤੁਸੀਂ ਲੈਣਾ। ਕੰਜ਼ਿਊਮਰ ਹਮੇਸ਼ਾ ਵੱਡਾ ਹੁੰਦਾ ਤੇ ਇਹ ਚੀਜ਼ ਨੋਟ ਕਰ ਲਓ ਵੀ ਆਪਣੇ ਆਪ ਨੂੰ ਤਕੜਾ ਕਰ ਲਓ। ਸਾਰੀਆਂ ਚੀਜ਼ਾਂ ਤੁਹਾਡੇ ਰਾਊਂਡ, ਜਿਹੜਾ ਨਸ਼ਾ ਨੁਸ਼ਾ ਸਭ ਕੁਝ ਖਤਮ ਹੋ ਜਾਣਾ। ਅਸੀਂ ਵੀ ਇਹੀ ਸਾਰੀਆਂ ਸਰਕਾਰਾਂ ਦੇ ਵਿੱਚ ਮੈਂ ਪਲਿਆ ਹੋਇਆ ਬੱਚਾ, ਮੈਂ ਸਾਰੀਆਂ ਕੰਟਰੀਆਂ 'ਚ ਗਿਆ, ਸਾਰੀਆਂ ਮੈਂ ਗੇਮਾਂ ਖੇਡਦਾ, ਮੈਂ ਅੱਜ ਤੱਕ ਇੱਕ ਨਸ਼ਾ ਟੱਚ ਤੱਕ ਨਹੀਂ ਕੀਤਾ। ਅੱਜ ਤੱਕ ਵੀ ਕੋਈ ਸ਼ਰਾਬ ਦਾ ਟੇਸਟ ਨਹੀਂ, ਕੋਈ ਅਫੀਮ ਦਾ ਟੇਸਟ ਨਹੀਂ ਦੇਖਿਆ, ਕੁਝ ਵੀ ਨਹੀਂ ਪਤਾ। ਮੈਂ ਵੀ ਇਹੀ ਮਾਹੌਲ 'ਚ ਪਲਿਆ ਕਿਉਂਕਿ ਪਰਿਵਾਰ ਵੱਲੋਂ ਇੱਕ ਸਿੱਖਿਆ ਵਧੀਆ ਹੋਈ ਸੀ, ਤਾਂ ਕਰਕੇ ਅਸੀਂ ਬਚੇ ਹੋਏ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਤੋਂ ਅਵੇਅਰ ਕਰਦੇ ਹਾਂ। ਸੋ ਉਮੀਦ ਕਰਦਾ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਤੁਸੀਂ ਕੁਝ ਸਿੱਖਿਆ ਹੋਊਗਾ। ਹੁਣ ਗੱਲਾਂ ਵਾਲਾ ਸਮਾਂ ਨਹੀਂ ਹੈ, ਬਹੁਤ ਆਪਾਂ ਗਿਆਨ ਸੁਣ ਲਿਆ। ਹੁਣ ਤੁਹਾਡੀ ਐਨਰਜੀ ਦੇ ਥਰੂ ਜਿਹੜੀ ਦਿਮਾਗ ਦੇ ਵਿੱਚ ਤੁਹਾਡੇ ਤਾਕਤ ਪਈ ਆ, ਗਿਆਨ ਪਿਆ, ਉਹਨੂੰ ਕੱਢ ਕੇ ਲੈ ਕੇ ਆਓ। ਇਹੋ ਜਿਹਾ ਬਣੋ ਕਿ ਤੁਹਾਡੇ ਬੱਚੇ ਤੁਹਾਨੂੰ ਦੇਖ ਕੇ ਆਪੇ ਬਦਲ ਜਾਣ। ਮਾਂ ਪਿਓ ਨੂੰ ਮੈਂ ਸਪੈਸ਼ਲੀ ਕਹਿਣਾ, ਆਪਣੇ ਬੱਚਿਆਂ ਦੇ ਮੂਹਰੇ ਬਹਿ ਕੇ ਸ਼ਰਾਬ ਕਦੇ ਨਾ ਪੀਓ। ਤੁਹਾਨੂੰ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਉਹਨੇ ਕਦੋਂ ਪੀਣ ਲੱਗ ਜਾਣੀ ਆ। ਤੁਸੀਂ ਜੋ ਆਪਣੇ ਬੱਚਿਆਂ ਨੂੰ ਚਾਹੁੰਦੇ ਵੀ ਸਾਡੇ ਬੱਚੇ ਇੱਦਾਂ ਦੇ ਬਣਨ, ਪਹਿਲਾਂ ਤੁਸੀਂ ਖੁਦ ਉੱਦਾਂ ਦੇ ਬਣੋ। ਤੁਸੀਂ ਤੁਹਾਡੇ ਬੱਚੇ ਇੱਕ ਆਪਣੇ ਮੇਰੇ ਫਾਦਰ ਸਾਹਿਬ ਖੇਡਦੇ ਸੀ, ਸ਼ਾਇਦ ਮੇਰੀ ਆਵਾਜ਼ ਉਹਨਾਂ ਤੱਕ ਜਾਂਦੀ ਵੀ ਹੋਵੇ। ਅਸੀਂ ਦੇਖ ਦੇਖ ਕੇ ਹੀ ਸਿੱਖ ਗਏ ਉਹਨਾਂ ਨੂੰ। ਅਸੀਂ ਦੇਖਿਆ ਕਿ ਸਾਡੇ ਫਾਦਰ ਸਾਹਿਬ ਦਾ ਇੰਨਾ ਨਾਮ ਆ, ਲੋਕ ਇੰਨਾ ਐਪਰੀਸ਼ੀਏਟ ਕਰਦੇ ਨੇ, ਇਹਨਾਂ ਦੀ ਕਿੰਨੀ ਵਾਹ ਵਾਹ ਹੁੰਦੀ ਆ। ਅਸੀਂ ਵੀ ਸੋਚਿਆ ਕਿ ਅਸੀਂ ਉਹਨਾਂ ਵਰਗੇ ਹੀ ਬਣਨਾ। ਜੇ ਸਾਡੇ ਫਾਦਰ ਸਾਹਿਬ ਨੇ ਸ਼ਰਾਬ ਪੀਤੀ ਹੁੰਦੀ, ਸਾਡੇ ਮੂਹਰੇ ਅਫੀਮਾਂ ਖਾਧੀਆਂ ਹੁੰਦੀਆਂ, ਸਾਡੇ ਤੋਂ ਸ਼ਰਾਬ ਮੰਗਾਈ ਹੁੰਦੀ, ਸ਼ਾਇਦ ਅੱਜ ਅਸੀਂ ਵੀ ਉੱਦਾਂ ਨਹੀਂ ਹੁੰਦੇ। ਸੋ ਤਕੜੇ ਹੋਵੋ ਕਿ ਕੋਈ ਕਿਸੇ ਦਾ ਕੁਝ ਨਹੀਂ ਬਣਾ ਸਕਦਾ। ਤੁਹਾਡੇ ਦੋ ਹੱਥ ਨੇ, ਇਹਨਾਂ ਨਾਲ ਹੀ ਤੁਸੀਂ ਹਾਲਾਤ ਬਦਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।